ਮੈਂ ਡਾਕਟਰ ਗਗਨਦੀਪ ਸਿੰਘ ਢਿੱਲੋਂ ਜੀ।
ਸਰ, ਇਹ ਕਿਹੜੀ ਕਲਾਸ ਹੈਗੀ ਹੈ?
ਇਹ ਵੈਟਰਨਰੀ ਆਫੀਸਰ ਨੇ ਜੀ ਸਾਰੇ।
ਇਹ ਸਰ, ਕਿਉਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ ਰੋਡ ਦੇ ਉੱਪਰ?
ਇਹ ਸਾਡੇ ਜੀ ਦੋ ਤਿੰਨ ਮੁੱਖ ਮੰਗਾਂ ਨੇ। ਇੱਕ ਪਹਿਲੀ ਮੰਗ ਹੈ ਜਿਹੜੀ ਸਾਡੀ ਪੇ ਪੈਰਿਟੀ ਮੈਡੀਕੋਜ਼ ਦੇ ਬਰਾਬਰ ਹੁੰਦੀ ਸੀ, ਮੈਡੀਕਲ ਡਾਕਟਰਾਂ ਦੀ ਤੇ ਵੈਟਰਨਰੀ ਡਾਕਟਰਾਂ ਦੀ ਤਨਖਾਹ ਇੱਕੋ ਜਿਹੀ ਹੁੰਦੀ ਸੀ, ਬਰਾਬਰ ਦਾ ਸਕੇਲ ਸੀ। ਉਹ ਸਰਕਾਰ ਨੇ ਸਾਡਾ ਅੱਜ ਤੋਂ ਤਿੰਨ ਸਾਲ ਪਹਿਲਾਂ ਜਿਹੜਾ ਸਕੇਲ ਘਟਾ ਦਿੱਤਾ ਹੈ ਔਰ ਮੈਡੀਕਲ ਡਾਕਟਰਾਂ ਦੇ ਨਾਲ ਜਿਹੜੀ ਪੇ ਪੈਰਿਟੀ ਹਾਈ ਕੋਰਟ ਤੋਂ ਮਿਲੀ ਸੀ, ਉਹਨੂੰ ਤੋੜ ਦਿੱਤਾ। ਸਾਡਾ ਸੰਘਰਸ਼ ਹੀ ਇਸ ਗੱਲ ਦਾ ਕਿ ਜਦੋਂ ਅਸੀਂ ਕੰਮ ਬਰਾਬਰ ਦਾ ਕਰਦੇ ਹਾਂ, ਸਾਰਾ ਕੁਝ ਬਰਾਬਰ ਦਾ ਹੈ। ਪਿਛਲੇ ਕਈ ਪੇ ਕਮਿਸ਼ਨਾਂ ਨੇ ਬਰਾਬਰ ਤੇ ਰੱਖਿਆ ਹੋਇਆ, ਉੱਨੀ ਸੌ ਸਤੱਤਰ ਤੋਂ ਲੈ ਕੇ ਬਰਾਬਰ ਪੇ ਸਕੇਲ ਹੈ, ਤੇ ਇਹ ਸਰਕਾਰ ਨੇ ਉਹਨੂੰ ਤੋੜ ਕੇ ਦਿੱਤਾ। ਇਹ ਸਾਡੇ ਜਿਹੜਾ ਹੱਕ ਬਣਦਾ, ਜਿਹੜਾ ਹੱਕ ਆ, ਉਹਨੂੰ ਬਹਾਲ ਕੀਤਾ ਜਾਵੇ।
ਅਗਰ ਸਰ, ਜੇ ਤੁਸੀਂ ਆਪਣਾ ਕੰਮ ਕਾਜ ਬੰਦ ਕਰ ਦਿੰਦੇ ਜੋ, ਤਾਂ ਕੀ ਲੱਗ ਰਿਹਾ ਕਿ ਫਿਰ ਬਿਮਾਰੀਆਂ ਫੈਲਣ ਦਾ ਖਤਰਾ ਹੋ ਸਕਦਾ, ਕਿਉਂਕਿ ਜਾਨਵਰਾਂ ਨੂੰ ਤੇ?
ਬਿਲਕੁਲ ਜੀ, ਬਿਲਕੁਲ। ਜਿਵੇਂ ਹਾਲੇ ਤਾਂ ਅੱਧਾ ਪੰਜਾਬ ਹੜ੍ਹ ਦੇ ਪ੍ਰਕੋਪ ਚੋਂ ਨਿਕਲਿਆ ਤੇ ਹਾਲੇ ਸਾਡੀ ਵੈਕਸੀਨੇਸ਼ਨ ਚੱਲ ਰਹੀ ਹੈ, ਤੇ ਜੇ ਸਰਕਾਰ ਸਾਨੂੰ ਮਜਬੂਰ ਕਰੂਗੀ, ਫਿਰ ਇਹ ਵੈਕਸੀਨੇਸ਼ਨ, ਇਲਾਜ ਦਾ ਕੰਮ ਸਾਰਾ ਬੰਦ ਹੋਊਗਾ, ਹਸਪਤਾਲ ਬੰਦ ਹੋਣਗੇ, ਤੇ ਉਹਦੇ ਕਰਕੇ ਜਿਹੜੀ ਮਹਾਂਮਾਰੀ ਫੈਲੂਗੀ, ਉਹ ਉਹਦੀ ਸਰਕਾਰ ਜ਼ਿੰਮੇਦਾਰ ਹੋਊਗੀ ਜੀ ਫਿਰ।
ਮੈਂ doctor Puneet Malhotra, co convener, Joint Action Committee.
Sir, ਤੁਸੀਂ ਵੈਟਰਨਰੀ ਡਾਕਟਰ ਜੋ ਜਿਸ ਤਰ੍ਹਾਂ ਕਿ ਇਨਸਾਨ ਤੇ ਜਾਨਵਰ ਦੇ ਸੇਮ ਇਲਾਜ ਨੇ, ਅਗਰ ਤੁਸੀਂ ਆਪਣਾ ਇਲਾਜ ਜਾਂ ਜਾਨਵਰ ਦਾ ਬੰਦ ਕਰ ਦਿੰਦੇ ਹੋ, ਕਿੰਨਾ ਕੋਈ ਇਫੈਕਟ ਪਵੇਗਾ ਪੰਜਾਬ ਤੇ?
ਦੇਖੋ ਸਰ, ਅਸੀਂ ਅਹ, ਪਸ਼ੂਆਂ ਦੇ ਡਾਕਟਰ ਹਾਂ, ਬੇਜ਼ੁਬਾਨਾਂ ਦਾ ਇਲਾਜ ਕਰਦੇ ਹਾਂ। ਸਾਡੇ ਮਨ 'ਚ ਇਹ ਇੰਨੀ ਰਹਿਮਦਿਲੀ ਹੁੰਦੀ ਹੈ ਕਿ ਅਸੀਂ ਹਜੇ ਤੱਕ ਪਿਛਲੇ ਇੰਨੇ ਸਾਲਾਂ ਤੋਂ ਸੰਘਰਸ਼ ਚੱਲ ਰਿਹਾ, ਅਸੀਂ ਸਿਰਫ ਸਰਕਾਰ ਨਾਲ ਮੀਟਿੰਗਾਂ ਕਰਕੇ ਆਪਣੀ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਹਜੇ ਤੱਕ ਪਸ਼ੂਆਂ ਦਾ ਕੋਈ ਵੀ ਇਲਾਜ ਜਾਂ ਕੋਈ ਸਰਵਿਸ ਦੇਣੀ ਬੰਦ ਨਹੀਂ ਕੀਤੀ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਜਿਹੜਾ ਸਾਡੀ ਤੇ ਸਰਕਾਰ ਦੀ ਅਹ, ਹੈਗੀ ਹੈ ਮੰਗ, ਉਹਦੇ ਤੇ ਪਸ਼ੂਆਂ ਦਾ ਨੁਕਸਾਨ ਹੋਵੇ। ਪਰ ਗੱਲ ਹੁਣ ਉੱਥੇ ਆ ਜਾਂਦੀ ਹੈ ਕਿ ਜਿੱਥੇ ਸਰਕਾਰ ਬਿਲਕੁਲ ਹੀ ਕੰਨਾਂ ਤੋਂ ਬੋਲੀ ਹੋ ਚੁੱਕੀ ਆ, ਸਰਕਾਰ ਸਾਨੂੰ ਸੁਣ ਹੀ ਨਹੀਂ ਰਹੀ, ਸਾਡੇ ਨਾਲ ਕੀਤੇ ਵਾਅਦੇ ਪੂਰੇ ਨਹੀਂ ਕਰ ਰਹੀ, ਕੀਤੀਆਂ ਅਨਾਉਂਸਮੈਂਟਾਂ ਲਾਗੂ ਨਹੀਂ ਕਰ ਰਹੀ, ਤੇ ਸਾਨੂੰ ਮਜਬੂਰਨ ਅ, ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਿ ਸਾਨੂੰ ਸਾਰੇ ਜਿਹੜੇ ਇਲਾਜ ਹੈ ਤੇ ਅ, ਪਸ਼ੂਆਂ ਦਾ ਇਲਾਜ ਉਹ ਬੰਦ ਕਰਨਾ ਪਵੇ। ਉਹਦੇ ਪਸ਼ੂ ਸਾਡਾ ਆਰਥਿਕਤਾ ਦਾ ਧੁਰਾ, ਪੰਜਾਬ ਦੀ ਆਰਥਿਕਤਾ ਪਸ਼ੂਆਂ ਦੇ ਉੱਤੇ ਹੈ, ਪੇਂਡੂ ਆਰਥਿਕਤਾ ਪੂਰੀ ਤਰ੍ਹਾਂ ਪਸ਼ੂਆਂ ਉੱਤੇ ਨਿਰਭਰ ਆ ਤੇ ਜੇ ਐਸੇ ਦੇ ਵਿੱਚ ਕੋਈ ਬਿਮਾਰੀ ਫੈਲਦੀ ਹੈ ਤੇ ਉਹ ਜਿੱਥੇ ਤੱਕ ਗਰੀਬ ਪਸ਼ੂ ਪਾਲਕਾਂ ਦੇ ਬਹੁਤ ਮਾੜੂ ਅਸਰ ਕਰੇਗਾ, ਉਹਦੇ ਨਾਲ ਹੀ ਜਿਹੜੀ ਦੁੱਧ ਦੀ ਮਿਕਦਾਰ ਆ, ਦੁੱਧ ਘਟਣ ਦੇ ਨਾਲ ਜਿਹੜਾ ਹਿਊਮਨ ਹੈਲਥ ਆ, ਇਨਸਾਨਾਂ ਦੀ ਹੈਲਥ ਆ, ਉਹਦੇ ਤੇ ਬਹੁਤ ਮਾੜਾ ਅਸਰ ਪਏਗਾ।
ਸਰ, ਇੱਕ ਵੇਖਣ ਨੂੰ
ਨਹੀਂ ਜੀ, ਦੇਖੋ, ਇਹ ਤੁਹਾਡੇ ਸਾਹਮਣੇ ਹੀ ਹੈ। ਇਹ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਅਸੀਂ ਡਾਕਟਰ ਕਲਾਸ ਹਾਂ, ਸਾਡਾ ਕੰਮ ਹਸਪਤਾਲਾਂ ਦੇ ਵਿੱਚ ਪਸ਼ੂਆਂ ਦਾ ਇਲਾਜ ਕਰਨਾ, ਲੋਕਾਂ ਨੂੰ ਰਾਹਤ ਦੇਣਾ ਤੇ ਸਾਨੂੰ ਸੜਕਾਂ ਦੇ ਇੱਥੇ ਆਉਣਾ ਪੈ ਰਿਹਾ ਇੱਥੇ। ਇਹ ਤਾਂ ਸਰਕਾਰ ਦੀ ਨਲਾਇਕੀ ਕਹੂੰਗਾ ਮੈਂ ਕਿ ਸਰ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ, ਕੁਛ ਨਜਾਇਜ਼ ਨਹੀਂ ਮੰਗ ਰਹੇ, ਜਿਹੜੀਆਂ ਜਾਇਜ਼ ਮੰਗਾਂ, ਜਿਹੜੀਆਂ ਉੱਨੀ ਸੌ ਸਤੱਤਰ ਤੋਂ ਪੇ ਪੈਰਿਟੀ ਚੱਲੀ ਆ ਰਹੀ ਹੈ, ਉਹ ਇੱਕ ਪੱਤਰ ਦੇ ਨਾਲ ਤੋੜੀ ਗਈ ਹੈ, ਉਹਨੂੰ ਵਾਪਸ ਬਹਾਲ ਕਰਨ ਦੀ ਇੱਕ ਛੋਟੀ ਜਿਹੀ ਮੰਗ ਹੈਗੀ ਸਾਡੀ, ਠੀਕ ਹੈ। ਉਹਦੇ ਤੇ ਵੀ ਸਰਕਾਰ ਇੰਨਾ ਲਾਰਾ ਲੱਪਾ ਲਗਾ ਕੇ ਤੇ ਸਾਨੂੰ ਮਜਬੂਰ ਕਰ ਰਹੀ ਹੈ ਕਿ ਅਸੀਂ ਸੜਕਾਂ ਤੇ ਧਰਨੇ ਪ੍ਰਦਰਸ਼ਨ ਕਰੀਏ।